ਤਾਇਆ।
ਹਾਂ ਪੁੱਤਰ।
ਆ ਜਿਵੇਂ ਅੱਜ karwachauth ਦਾ ਵਰਤ ਆ, ਤੁਹਾਡੇ ਐ ਵੀ ਤਾਈ ਹੋਰੀ ਕਰਦੇ ਸੀ ਕਿ ਕੀ ਹੁਣ ਹੀ ਇਹ ਚੱਲਿਆ ਕੰਮ ਜਿਹਾ karwachauth ਨਾਲ?
ਹਾਂ। ਓਏ ਤੈਨੂੰ ਮੈਂ ਇੱਕ ਗੱਲ ਦੱਸਾਂ,
ਹੂੰ। ਹਾਂਜੀ।
ਤੇਰੀ ਤਾਈ ਯਾਰਾਂ ਦੀ ਗੱਲ ਦੱਸਣੀ ਆ।
ਹਾਂਜੀ।
ਉਹਨਾਂ ਨੇ ਗੁਰੂ ਘਰ ਜਾਣਾ, ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸੇ ਬੇਨਤੀਆਂ ਕਰਨੀਆਂ ਵੀ ਸੱਚਿਆ ਪਰਮਾਤਮਾ ਪਰਿਵਾਰ 'ਚ ਸੁੱਖ ਸ਼ਾਂਤੀ ਰੱਖੀ, ਤਰੱਕੀਆਂ ਦਈ, ਮਿਹਨਤ ਕਰਨ ਦਾ ਬਲ ਬਖਸ਼ੀ।
ਅੱਛਾ ਜੀ। ਅੱਛਾ ਜੀ। ਸੁੱਖ ਸ਼ਾਂਤੀ ਰੱਖੀ। ਹੂੰ। ਹਾਂਜੀ।
ਆ ਜਿਹੜੇ ਢੋਂਗ ਰਚ ਗਏ ਨਾ ਵੀ ਇੱਕ ਦਿਨ ਭੁੱਖੇ ਰਹਿ ਕੇ ਤੇ ਚੰਗਾ ਸੱਜ ਸਵਰ ਕੇ ਸੇਬ ਚੂਰੀਆਂ ਖਾ ਕੇ ਤੇ ਕਹਿੰਦੀਆਂ ਨੇ ਵੀ ਅਸੀਂ ਪਤਾ ਨਹੀਂ ਕਿੰਨਾ ਕੁ ਪਤੀ ਪਰਮੇਸ਼ਵਰ ਦਾ ਉਹ ਕਰਨੀਆਂ ਫਿਰਦੀਆਂ ਵਾ।
ਹੂੰ। ਹੂੰ। ਹੂੰ।
ਉਹ ਜਿਹੜੇ ਬਾਕੀ ਦਿਨ ਨੇ ਤਿੰਨ ਸੌ ਚੌਂਹਠ ਦਿਨ, ਉਹ ਦਿਨ ਤੇ ਉਹਦਾ ਖੂਨ ਨਿਚੋੜ ਛੱਡਦੀ ਆ ਉਹ, ਹੈਂ, ਉਹ ਵਿਚਾਰੇ ਨੂੰ ਰੋਟੀ ਚੋਣੀ ਦੁੱਭਰ ਕਰ ਛੱਡਦੀ ਆ ਉਹ, ਹੈਂ, ਇੱਕ ਹਿਸਾਬ ਦਾ ਸੂਲੀ ਤੇ ਲਟਕਾ ਛੱਡਦੀ ਆ ਉਹ।
ਹੂੰ, ਇਹ ਤੇ ਗੱਲ ਹੈ। ਹੂੰ, ਸਹੀ ਗੱਲ ਹੈ।
ਤੇ ਇੱਕ ਦਿਨ ਜਿਹੜਾ ਤੁਸੀਂ ਭੁੱਖੀਆਂ ਰਹਿ ਕੇ, ਉਹ ਵੀ ਨਾ ਜਿਹੜਾ ਇੱਕ ਦਿਨ ਭੁੱਖਾ ਰਹਿਣਾ ਬੰਦੇ ਨੂੰ ਪਹਿਲਾਂ ਸੱਤ ਅੱਠ ਹਜ਼ਾਰ ਦੇ ਥੱਲੇ ਦੇ ਕੇ ਫਿਰ ਭੁੱਖੀਆਂ ਰਹਿੰਦੀਆਂ ਨੇ।
ਸਹੀ ਗੱਲ ਹੈ। ਹਾਂਜੀ। ਭੁੱਖੀਆਂ ਵੀ ਨਹੀਂ ਰਹਿੰਦੀਆਂ ਤਾਇਆ, ਸਵੇਰੇ ਚ
ਹਾਂ, ਕਦੇ ਆ ਵਿੱਚ ਵਿੱਚ ਨਾ ਨਾ ਵਿੱਚ ਵਿੱਚ ਉਹਨਾਂ ਬਣਾਏ ਨੇ ਟਾਈਮ, ਕਦੇ ਚੂਰੀ ਖਾ ਲਈ, ਕਦੇ ਸੇਬ ਖਾ ਲਏ, ਕਦੇ ਸੇਵੀਆਂ ਖਾ ਲਈਆਂ, ਪਰ ਮੈਂ ਇਹਨਾਂ ਵੇ ਸਭ ਢੋਂਗੇ ਲੱਗੀ ਸਮਝ।
ਸਵੇਰੇ ਚੂਰੀਆਂ ਖਾ ਲੈਣੀਆਂ, ਦੁਪਹਿਰੇ ਫਰੂਟ ਖਾ ਲੈਣਾ, ਉਹਨੂੰ ਭੁੱਖ ਕਿੱਥੇ ਲੱਗਣੀ? ਨਾਲੇ ਤਾਇਆ ਜੀ ਐ ਉਮਰ ਵੱਧਦੀ ਹੁੰਦੀ ਨਾ।
ਓਏ ਮੇਰੀ ਇੱਕ ਗੱਲ ਸੁਣੋ, ਮਹਾਰਾਜ ਅੱਗੇ ਨਾ ਅਰਦਾਸੇ ਕਰੋ ਵੀ ਸੱਚਿਆ ਪਰਮਾਤਮਾ ਤੂੰ ਹੀ ਏ, ਜੇ ਤੂੰ ਜਨਮ ਦੇਣ ਵਾਲਾ ਤੇ ਤੂੰ ਹੀ ਜਨਮ ਖਤਮ ਕਰਨ ਵਾਲਾ ਹੈ, ਉਹਦੇ ਉੱਤੇ ਕੁਛ ਨਹੀਂ ਹੂੰ।
ਹਾਂ। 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 ਹੂੰ।
ਕਦੇ ਮਹਾਰਾਜ ਦੀਆਂ ਲਿਖੀਆਂ ਵੀ ਟਲੀਆਂ ਨੇ, ਹੈਂ।
ਹੂੰ, ਸਹੀ ਗੱਲ ਹੈ।
ਉਹਨੇ ਸਾਰਾ ਕੁਝ ਗੁਰਪ੍ਰੀਤ ਪਹਿਲੇ ਦਿਨੋਂ ਲਿਖ ਕੇ ਭੇਜਿਆ ਵੀ ਤੂੰ ਕਿੰਨਾ ਟਾਈਮ ਜ਼ਿੰਦਗੀ ਭੋਗਣੀ ਹੈ, ਕਿੰਨਾ ਟਾਈਮ ਤੂੰ ਆਹ ਕੰਮ ਕਰਨਾ, ਮਾੜੇ ਕਰਮ ਕਰੇਗਾ ਮਾੜਾ ਨਤੀਜਾ ਹੀ, ਚੰਗੇ ਕਰੇਗਾ ਚੰਗਾ ਨਤੀਜਾ ਹੀ।
ਹੂੰ। ਕਿੰਨਾ ਚਿਰ। ਹੂੰ।
ਤੇ ਆਪਣੇ ਲੋਕ ਜਨਾਨੀਆਂ ਪਤਾ ਨਹੀਂ ਕਿਹੜੇ ਢੋਂਗ ਪਿੱਛੇ ਤੁਰੀਆਂ ਫਿਰ, ਅਰ ਵੇਖੋ ਵੇਖੀ ਕਈਆਂ ਦੇ ਘਰ ਦੇ ਵਿੱਚ ਰੋਟੀ ਨਹੀਂ ਪੱਕਦੀ, ਉਹਨਾਂ ਵਰਤ ਰੱਖੇ ਨਹੀਂ।
ਹੂੰ, ਸਹੀ ਗੱਲ ਹੈ। ਹਾਂ, ਇਹ ਭੇਡ ਚਾਲ ਹੀ ਹੈ ਜੀ। ਸਹੀ ਗੱਲ ਹੈ ਜੀ।
ਹਾਂ, ਬੰਦੇ ਉਹਨਾਂ ਦੇ ਪਤਾ ਨਹੀਂ ਕੋਈ ਬਾਹਰ ਏ ਕੋਈ ਮਸ਼ੀਨ ਤੇ ਵੇ, ਉਹਨਾਂ ਨੇ ਕਿਵੇਂ ਵਰਤ ਤੋੜਨਗੀਆਂ ਬਾਈ ਉਹ, ਹੈਂ, ਵੇਖਿਆ ਹੀ ਕਿ ਨਹੀਂ?
ਹੂੰ। ਫੋਟੋਆਂ <laughs> ਵੀਡੀਓ ਕਾਲਾਂ ਤੇ। ਹਾਂ ਜੀ, ਹੂੰ, ਸਹੀ ਗੱਲ ਹੈ।
ਇਹ ਸਭ ਢੋਂਗ ਹੀ ਵੇਖੋ ਵੇਖੀ ਆ। ਹਾਂ, ਇਹ ਜਨਾਨੀਆਂ ਏਡੀ ਲਾਈ ਲੱਗ ਕੌਮ ਇਹ ਗੱਲਾਂ ਹੀ ਛੱਡ ਦੇ।
ਹੂੰ। ਨਾਲੇ ਤਾਇਆ ਜੇ ਐ ਉਮਰ ਵੱਧਦੀ ਹੁੰਦੀ ਨਾ ਤੇ ਕਦੇ ਕੋਈ ਮਾਂ ਦਾ ਪੁੱਤ ਮਰਨ ਹੀ ਨਾ ਦਿੰਦੀ।
ਹਾਂ, ਉਹ ਮੈਂ ਆ ਨਾ ਮਾਵਾਂ ਭੁੱਖੀਆਂ ਭੁੱਖੀਆਂ ਰਹਿ ਰਹਿੰਦੀਆਂ ਵੀ ਮੇਰਾ ਪੁੱਤਰ ਨੂੰ ਵਾਲ ਵੀ ਵਿੰਗਾ ਨਾ ਹੋਵੇ, ਹੈਂ, ਉਹ ਵੀ ਸਿੱਧ।
ਉਹ ਹਾਂ, ਉਹਨਾਂ ਇਹ ਇੱਕ ਦਿਨ ਕਰਦੇ ਉਹਨਾਂ ਨੇ। ਹਾਂ। ਹਾਂ, ਫੇਰ ਫੇਰ ਇਹ ਗੱਲ।